ਮਿਹਨਤ ਕੀਤੀ ਆ ਸੱਤ ਦਿਨ, ਪਰ ਅੱਜ ਪਰ ਅੱਜ ਇੱਕ ਗੱਲ ਤੁਸੀਂ ਕਹੀ ਆ, ਕੋਈ ਪਾਰਟੀ ਬਾਜੀ ਨਹੀਂ, ਕੁਛ ਨਹੀਂ, ਸਾਰਿਆਂ ਨੇ ਕੰਮ ਕੀਤਾ। ਔਰ ਅੱਜ ਬਾਬਾ ਜੀ ਨੇ ਜਦੋਂ ਸਨਮਾਨਿਤ ਕੀਤਾ ਤੇ ਅੱਜ ਅਰਦਾਸ ਕਰਦਿਆਂ ਕੀ ਮਨ ਦੇ ਵਿੱਚ ਆਇਆ?
ਦੇਖੋ, ਅੱਜ ਸਾਰੀ ਸੰਗਤ ਨੇ ਗਾਲੜੀ ਦੇ ਜਿੰਨੇ ਵੀ ਲਾਗੇ ਦੇ ਇਲਾਕੇ ਦੇ ਪਿੰਡ ਪੈਂਦੇ ਆ, ਇਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ, ਆਰੰਭ ਕੀਤਾ ਸੀਗਾ ਸ਼ੁੱਕਰਵਾਰ ਨੂੰ ਤੇ ਅੱਜ ਉਹਦੇ ਭੋਗ ਪਾਏ ਆ। ਔਰ ਸਮੁੱਚੇ ਇਲਾਕੇ ਨੇ ਇੱਥੇ ਸੱਦ ਕੇ ਬਾਬਾ ਜੀ ਹੁਣਾਂ ਨੇ ਸਿਰਪਾਓ ਦਿੱਤਾ ਆ। ਔਰ ਇਹ ਬਾਬਾ ਜੀ ਨੇ, ਬਾਬਾ ਸ਼੍ਰੀ ਚੰਦ ਜੀ ਨੇ ਮੇਰੇ ਕੋਲ ਬੰਨ੍ਹ ਦੀ ਜਿਹੜੀ ਸੇਵਾ ਲਈ ਸੀ ਤੁਸੀਂ ਬੰਨ੍ਹ ਦੀ, ਉਹ ਪਿਛਲੇ ਦਿਨਾਂ ਸੰਪੂਰਨ ਹੋਈ ਸੀ। ਉਹਦੇ ਸਬੰਧ 'ਚ ਬਾਬਾ ਜੀ ਦੇ ਅੱਜ ਇਸ ਦਵਾਰ ਤੇ ਆ ਕੇ ਤੇ ਸ਼ੁਕਰਾਨਾ ਕੀਤਾ ਆਪਣੇ ਸਾਰੇ ਸਾਥੀਆਂ ਨਾਲ ਜਿਨ੍ਹਾਂ ਨੇ ਮੇਰਾ ਲਗਾਤਾਰ ਕੰਮ ਕੀਤਾ। ਇੱਥੇ ਮਾਨ ਹੁਣੀ ਖੜੇ ਆ, ਜਗਦੀਪ ਝੌਰਾਂ ਤੋਂ ਨੇ, ਫਿਰ ਵਾਲੀਆ ਸਾਹਿਬ ਨੇ, ਗੋਲਡੀ ਹੋਣੀ ਆ, ਕਾਲੇ ਹੋਣੀ ਆ, ਮੈਂ ਇਕੱਲੇ ਇਕੱਲੇ ਦਾ ਨਾਂ ਕਿਹਦਾ ਲਵਾਂ, ਸਾਰੀ ਟੀਮ ਤਿੱਬੜ ਤੋਂ ਬਹੁਤ ਵੱਡੀ ਟੀਮ ਸੀਗੀ। ਸੋ ਸਾਰਿਆਂ ਨੇ ਹੀ ਉੱਥੇ ਤਿੰਨ ਤਿੰਨ ਵਜੇ ਤੱਕ ਰਹਿ ਕੇ ਤੇ ਇਸ ਕਾਰਜ ਨੂੰ ਸੰਪੂਰਨ ਕਰਾਇਆ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ। ਉਹ ਅੱਜ ਸ਼ੁਕਰਾਨਾ ਕਰਨ ਲਈ ਇੱਥੇ ਪਹੁੰਚੇ ਸੀਗੇ ਤੇ ਅਰਦਾਸ ਕੀਤੀ ਆ ਕਿ ਪ੍ਰਮਾਤਮਾ ਜਿਹੜੀ ਸੇਵਾ ਤੁਸੀਂ ਦਿੱਤੀ ਸੀ, ਆਪੇ ਹੀ ਤੁਸੀਂ ਉਹ ਸੇਵਾ ਨੂੰ ਨੇਪਰੇ ਚੜਾਇਆ ਤੇ ਬੜੀ ਇਸ ਗੱਲ ਦੀ ਖੁਸ਼ੀ ਆ। ਤੇ ਅਰਦਾਸ ਵੀ ਕੀਤੀ ਆ ਕਿ ਅੱਗੇ ਤੋਂ ਵੀ ਜਿਹੜੀ ਵੀ ਸੇਵਾ ਸੱਚੇ ਪਾਤਸ਼ਾਹ ਲੈਣੀ ਚਾਹੁੰਦੇ ਆ, ਸਾਡੇ ਤੋਂ ਸਮਾਜਿਕ ਸੇਵਾ ਲੈਂਦੇ ਰਹਿਣ ਤੇ ਆਪ ਅੰਗ ਸੰਗ ਸਹਾਈ ਹੋ ਕੇ ਸਾਡੇ ਜਿਹੜੇ ਆ ਕਾਰਜ ਉਹ ਇਸੇ ਢੰਗ ਨਾਲ ਸੰਪੂਰਨ ਹੁੰਦੇ ਰਹਿਣ।
ਭਾਜੀ ਦੇਖੋ, ਸ- ਅਹ ਆਪ- ਆਪ ਦੀ ਸਰਕਾਰ ਸੀ ਤੇ ਜ਼ਿੰਮੇਵਾਰੀਆਂ ਸਰਕਾਰ ਦੀਆਂ ਬਣਦੀਆਂ ਸੀ, ਪਰ ਇਹ ਦਰਦ ਕਿਵੇਂ ਤੁਹਾਡੇ ਸੀਨੇ ਤੇ ਆਇਆ?
ਵੇਖੋ, ਮੈਂ ਇਸ ਵਕਤ ਜਿਹੜੀ ਪਵਿੱਤਰ ਧਰਤੀ ਤੇ ਖੜਾ ਆ, ਮੈਂ ਕਿਸੇ ਵੀ ਗਵਰਨਮੈਂਟ ਜਾਂ ਕਿਸੇ ਦੇ ਬਾਰੇ ਨਿੰਦਾ ਵਾਲੇ ਸ਼ਬਦ ਨਹੀਂ ਵਰਤ ਸਕਦਾ, ਪਰ ਠੀਕ ਆ, ਜ਼ਿੰਮੇਵਾਰੀ ਸਰਕਾਰ ਦੀ ਜ਼ਰੂਰ ਸੀਗੀ। ਅਜੇ ਵੀ ਬਹੁਤ ਸਾਰੇ ਬੰਨ ਜਿਹੜੇ ਟੁੱਟੇ ਹੋਏ ਨੇ, ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਬਟ ਕਈ ਐਨ ਜੀ ਓਜ਼ ਲੱਗੀਆਂ ਹੋਈਆਂ, ਕਈ ਸੰਸਥਾਵਾਂ ਲੱਗੀਆਂ ਹੋਈਆਂ ਉਹਨਾਂ ਨੂੰ ਪੂਰਨ ਵਾਸਤੇ, ਪਰ ਗਵਰਨਮੈਂਟ ਵੱਲੋਂ ਅਜੇ ਤੱਕ ਕੋਈ ਐਫਰਟ ਜਿਹੜੇ ਆ ਨਹੀਂ ਕੀਤੇ ਜਾ ਰਹੇ। ਇਸ ਗੱਲ ਦਾ ਤੇ ਜ਼ਰੂਰ ਹਰ ਇੱਕ ਦੇ ਮਨ 'ਚ ਹੀ ਗਿਲਾ ਆ, ਪਰ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਹੀ ਕਰ ਸਕਦੇ ਹਾਂ ਜਿੱਥੇ ਖੜੇ ਆ ਕਿ ਸੱਚੇ ਪਾਤਸ਼ਾਹ ਇਸ ਗਵਰਨਮੈਂਟ ਨੂੰ, ਇਹਨਾਂ ਦੇ ਨੁਮਾਇੰਦਿਆਂ ਨੂੰ ਵੀ ਸਮੱਤ ਬਖਸ਼, ਤਾਂ ਜੋ ਇਹ ਵੀ ਬਾਹਰ ਨਿਕਲਣ ਤੇ ਆਪਣੀ ਗਵਰਨਮੈਂਟ ਦਾ ਜਿਹੜੇ ਆ ਉਹ ਕੰਮ ਜਿਹੜੇ ਆ ਤੁਸੀਂ ਬੰਦ ਕਰਵਾਉਣ।
ਭਾਜੀ
ਸਰ, ਕ੍ਰੈਡਿਟ ਵਾਰ ਲੱਗੀ ਹੋਈ ਆ, ਚ- ਜਦੋਂ ਦੇ ਮ- ਕਹਿੰਦੇ ਰਾਜਨੀਤੀ ਤੁਸੀਂ ਕਹਿੰਦੇ ਨਹੀਂ ਕਰਨੀ, ਪਰ ਕੱਲ ਦੀ ਜਾਂ ਪਰਸੋਂ ਜਦੋਂ ਦੇ ਮੋਦੀ ਸਾਹਿਬ ਹੋ ਕੇ ਗਏ ਆ, ਹਰ ਪਾਰਟੀ ਦਾ ਨੁਮਾਇੰਦਾ ਕ੍ਰੈਡਿਟ ਵਾਰ 'ਚ ਲੱਗਿਆ ਹੋਇਆ ਕਿ ਸਾਡਾ ਨਾਂ ਹੋ ਜੇ। ਬਾਰਾਂ ਸੌ ਕਰੋੜ ਨੂੰ ਲੈ ਕੇ ਜਿਹੜੀ ਕ੍ਰੈਡਿਟ ਵਾਰ ਜਿਹੜੀ ਜੰਗ ਲੱਗੀ।
ਦੇਖੋ, ਉਹ ਬਦਕਿਸਮਤੀ ਦੀ ਗੱਲ ਆ ਕਿ ਕਦੇ ਬੀਜੇਪੀ ਵਾਲੇ ਆ ਕੇ ਕਹਿ ਦਿੰਦੇ ਆ ਜੀ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਪਿਆ, ਅਸੀਂ ਸੋਲਾਂ ਸੌ ਹੋਰ ਦੇ ਗਏ ਆ, ਇਹ ਸਾਢੇ ਤੇਰਾਂ ਹਜ਼ਾਰ ਕਰੋੜ ਹੋ ਗਿਆ। ਉਹ ਕਹਿੰਦੇ ਸਾਡੇ ਕੋਲ ਇੰਨੇ ਨਹੀਂ ਪਏ। ਇਹ ਟਾਈਮ ਇਹ ਲੜਾਈ ਦਾ ਨਹੀਂ ਆ। ਆ ਇਹਦੇ 'ਚ ਬਿਲਕੁਲ ਇਹ ਗੱਲ ਠੀਕ ਆ, ਬੀਜੇਪੀ ਆਏ ਆ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਆਏ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ। ਬਿਹਾਰ ਦੇ ਵਿੱਚ ਇਲੈਕਸ਼ਨਾਂ ਨੇ, ਉੱਥੇ ਛਿਹੱਤਰ ਸੌ ਕਰੋੜ ਦਿੱਤਾ ਆ ਫॉर ਡਿਵੈਲਪਮੈਂਟ ਪਰਪਸਿਸ, ਤੇ ਇੱਥੇ ਤੇ ਤਰਾਸਦੀ ਆਈ ਆ। ਪਿਛਲੇ ਦਿਨਾਂ ਜਦੋਂ ਯੁੱਧ ਲੱਗਿਆ ਉਦੋਂ ਵੀ ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ ਔਰ ਖਾਸ ਕਰਕੇ ਬਾਰਡਰ ਏਰੀਏ ਨੇ ਹੰਢਾਇਆ, ਤੇ ਅੱਜ ਇੱਥੇ ਫਲੱਡ ਦੇ ਨਾਲ ਜੋ ਹਾਲਾਤ ਹੋਏ ਆ, ਸੋਲਾਂ ਸੌ ਕਰੋੜ ਤੇ ਬਹੁਤ ਘੱਟ ਨੇ, ਪਰ ਗੱਲ ਇਹ ਆ ਕਿ ਜਿਨ੍ਹਾਂ ਨੂੰ ਦੇਣਾ ਅੱਗੇ ਉਹ ਵੀ ਘੱਟ ਨਹੀਂ ਆ। ਸੋ ਇਸ ਕਰਕੇ ਬਦਕਿਸਮਤੀ ਆ, ਲੋਕਾਂ ਦੇ ਵਿਚਾਰਿਆਂ ਦੀ ਕਿਸਮਤ ਮਾੜੀ ਆ ਕਿ ਜਿਹੜਾ ਪੈਸਾ ਆਇਆ ਉਹ ਸਹੀ ਜਗ੍ਹਾ ਐਕਚੁਅਲ 'ਚ ਯੂਟਿਲਾਈਜ਼ ਹੀ ਨਹੀਂ ਹੋ ਰਿਹਾ।
ਅਠਾਸੀ ਵਿੱਚ ਹੜ੍ਹ ਆਏ ਤੇ ਕਾਂਗਰਸ ਸਰਕਾਰੀ ਸੈਂਟਰ ਵਿੱਚ ਤੇ ਇੱਕ ਅਰਬ ਕਰੋੜ ਰੁਪਏ ਦਿੱਤਾ ਸੀ, ਉਹਦੇ ਬਾਰੇ ਕੀ ਕਹੋਗੇ?
ਵੇਖੋ, ਗੱਲ ਉਹੀ ਤੇ ਮੈਂ ਕਹਿ ਰਿਹਾ, ਉਹ ਹੜ੍ਹ ਦੇ ਵਿੱਚ ਮੈਂ ਉਦੋਂ ਡਿਵੈਲਪ ਇੱਕ ਬੰਨੇ ਡਿਵੈਲਪਮੈਂਟ ਲਈ ਤੁਸੀਂ ਪੈਸੇ ਦੇ ਰਹੇ ਹੋ, ਅੱਜ ਉੱਥੇ ਛਿਹੱਤਰ ਸੌ ਕਰੋੜ ਦੇ ਰਹੇ ਹੋ, ਇੱਕ ਬੰਨੇ ਤਰਾਸਦੀ ਆਈ ਆ, ਕੁਦਰਤੀ ਆਫਤ ਆਈ ਆ, ਉੱਥੇ ਤੁਸੀਂ ਸੋਲਾਂ ਸੌ ਕਰੋੜ ਅਨਾਉਂਸ ਕਰ ਰਹੇ ਹੋ। ਤੇ ਇਹ ਪਾਰਸ਼ੈਲਿਟੀ ਤੇ ਹੈਗੀ ਆ ਸੈਂਟਰ ਗਵਰਨਮੈਂਟ ਵੱਲੋਂ, ਪਰ ਸੈਂਟਰ ਗਵਰਨਮੈਂਟ ਨੂੰ ਇਹ ਪੈਸਾ ਖੁੱਲ੍ਹ ਦਿਲੀ ਨਾਲ ਦੇਣਾ ਚਾਹੀਦਾ, ਹਰ ਚੀਜ਼ ਰਾਜਨੀਤੀ ਨਾਲ ਨਹੀਂ ਤੋਲਣੀ ਚਾਹੀਦੀ। ਔਰ ਜੇ ਸਟੇਟ ਗਵਰਨਮੈਂਟ ਦੀ ਗੱਲ ਕਰੀਏ, ਇਹਨਾਂ ਕੋਲ ਖੁਦ ਵੀ ਕਹਿੰਦੇ ਪੈਸਾ ਬਹੁਤ ਪਿਆ, ਅੱਜ ਪੈਸਾ ਖੋਲ੍ਹਦੇ ਕਿਉਂ ਨਹੀਂ ਆ? ਉਹ ਉਹ ਚਾਬੀ ਕਿੱਥੇ ਗਵਾਚ ਗਈ ਆ ਉਸ ਖਜ਼ਾਨੇ ਦੀ? ਅੱਜ ਹੁਣ ਇਹ ਕਹਿੰਦੇ ਆ ਜਿਹੜੇ ਲੋਕਾਂ ਦੇ ਘਰਾਂ ਘਰ ਢੱਠੇ ਨੇ, ਛੱਤਾਂ ਢੱਠੀਆਂ ਨੇ, ਕੰਧਾਂ ਢੱਠੀਆਂ ਨੇ, ਘਰ ਬਹਿ ਗਏ ਨੇ, ਉਹ ਵੇਟ ਥੋੜ੍ਹਾ ਕਰ ਸਕਦੇ ਇਹਨਾਂ ਦੀ ਪਾਲਿਸੀ ਦੀ? ਉਹ ਵੇਟ ਥੋੜ੍ਹਾ ਕਰ ਸਕਦੇ ਆ ਕਿ ਮਹੀਨੇ ਨੂੰ ਅਸੀਂ ਪਾਲਿਸੀ ਬਣਾਵਾਂਗੇ, ਫਿਰ ਤੁਹਾਡੇ ਚੈੱਕ ਕਰਾਵਾਂਗੇ। ਤੁਸੀਂ ਇਹਦਾ ਇੱਕ ਰਾਤ ਵੀ ਬਿਨਾਂ ਛੱਤ ਤੋਂ ਕਿਵੇਂ ਕੱਢੀ ਜਾਂਦੀ ਆ? ਤੁਰੰਤ ਡੀਸੀਆਂ ਨੂੰ ਆਰਡਰ ਕਰੇ ਸਰਕਾਰ ਕਿ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਆਇਡੈਂਟੀਫਾਈ ਕਰਕੇ ਘਰ ਉਹਨਾਂ ਦੇ ਅਗਲੇ ਦਿਨ ਉਹਨਾਂ ਨੂੰ ਕੰਮ ਲਵਾਏ ਜਾਣ, ਉਹਨਾਂ ਨੂੰ ਪੈਸੇ ਦਿੱਤੇ ਜਾਣ, ਤਾਂ ਜੋ ਘੱਟੋ ਘੱਟ ਜਿਹੜੀ ਇਨੀਸ਼ੀਅਲ ਸਟੇਜ ਤੇ, ਸਟਾਰਟਿੰਗ ਸਟੇਜ ਤੇ ਉਹਨਾਂ ਦੀ ਛੱਤ ਪੈ ਸਕੇ, ਤਾਂ ਜੋ ਰਾਤ ਨੂੰ ਆਪਣੇ ਬੱਚੇ ਦੇ ਪਰਿਵਾਰ ਨਾਲ ਬਹਿ ਸਕਣ। ਬਾਕੀ ਜਿਹੜੇ ਮੁਆਵਜ਼ੇ ਨੇ ਉਹ ਤੇ ਗਵਰਨਮੈਂਟਸ ਦਾ ਤੁਹਾਨੂੰ ਪਤਾ ਹੀ ਆ ਕਿੱਦਾਂ ਦੇਣੇ, ਕੀ ਕਰਨਾ, ਬਟ ਐਟਲੀਸਟ ਇਸ ਕੰਮ ਦੇ ਉੱਤੇ ਸਰਕਾਰ ਨੂੰ ਚਿੰਤਾ ਕਰਨੀ ਚਾਹੀਦੀ ਆ। ਇੱਕ ਦਿਨ ਵੀ ਬਾਹਰ ਰਹਿਣਾ ਬਹੁਤ ਔਖਾ ਆ। ਜਿਨ੍ਹਾਂ ਦੇ ਘਰ ਮੈਂ ਦੇਖੇ ਬਿਲਕੁਲ ਛੱਤਾਂ ਡਿੱਗ ਕੇ ਓਪਨ 'ਚ ਬੈਠੇ ਆ, ਉਹਨਾਂ ਵਾਸਤੇ ਕਾਹਦੀ ਪਾਲਿਸੀ ਆ? ਇਹ ਤੇ ਅੰਨਿਆਂ ਨੂੰ ਵੀ ਦਿਖਦਾ ਆ। ਤੇ ਡੀਸੀਜ਼ ਨੂੰ ਹੁਕਮ ਕਰਨ ਜ਼ਿਲ੍ਹਿਆਂ ਦੇ ਨੂੰ ਜਿੱਥੇ ਤਰਾਸਦੀ ਆਈ ਆ ਕਿ ਦੋ ਤਿੰਨ ਦਿਨਾਂ ਦੇ ਵਿੱਚ ਸਾਨੂੰ ਰਿਪੋਰਟ ਦਿਓ, ਨਾਲ ਹੀ ਪੈਸੇ ਰਿਲੀਜ਼ ਕਰੋ ਤੇ ਕੰਮ ਲਾਉਣ ਲੋਕ ਆਪਣੇ।
ਸਰ, ਇੱਕ ਪ੍ਰੋਬਲਮ ਹੋਰ ਆ ਰਹੀ ਹੈ, ਖਾਸ ਕਰਕੇ ਜਿਹੜੀ ਹੜ੍ਹ ਪੀੜਤ ਲੋਕ ਨੇ ਸਕੂਲੀ ਬੱਚਿਆਂ ਦੀ ਫੀਸ ਨੂੰ ਲੈ ਕੇ। ਸਰ, ਉਹ ਬੱਚੇ ਪ੍ਰਾਈਵੇਟ ਸਕੂਲਾਂ ਦੀ ਫੀਸ ਨੂੰ, ਉਹਦੇ ਬਾਰੇ ਕੋਈ ਸਕੂਲਾਂ ਨੂੰ ਤੁਸੀਂ ਰਿਕੁਐਸਟ ਕਰ?
ਦੇਖੋ, ਜਿਹੜੀ ਫੀਸਾਂ ਦੀ ਗੱਲ ਹੈ ਨਾ, ਇਹ ਸਾਰਿਆਂ ਨੂੰ ਇਨਸਾਨੀਅਤ ਤੌਰ ਤੇ ਦੇਖਣਾ ਪਊਗਾ, ਚਾਹੇ ਉਹ ਕਾਲਜ ਨੇ, ਚਾਹੇ ਉਹ ਸਕੂਲ ਨੇ, ਕਿਉਂਕਿ ਜਿਨ੍ਹਾਂ ਨੂੰ ਹੁਣ ਇਸ ਵੇਲੇ ਛੱਤ ਨਹੀਂ ਹੈਗੀ, ਜਿਨ੍ਹਾਂ ਕੋਲ ਜਿਨ੍ਹਾਂ ਕੋਲ ਖਾਣ ਲਈ ਕੋਈ ਦਾਣੇ ਨਹੀਂ ਹੈਗੇ, ਸਾਰਾ ਕੁਝ ਗਿੱਲਾ ਹੋ ਗਿਆ, ਪਾਣੀ 'ਚ ਰੁੜ ਗਿਆ, ਬਿਸਤਰੇ ਨਹੀਂ ਹੈਗੇ, ਮੰਜੇ ਨਹੀਂ ਹੈਗੇ, ਜੋ ਉਹਨਾਂ ਤੋਂ ਹੁਣ ਜਾਂ ਸਕੂਲ ਜਾਂ ਕਾਲਜ ਫੀਸ ਉਮੀਦ ਕਰਨਗੇ ਤੇ ਮੇਰੇ ਖਿਆਲ ਇਹ ਚੰਗੀ ਗੱਲ ਨਹੀਂ। ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਇਨਸਾਨੀਅਤ ਤੌਰ ਤੇ ਜੋ ਬੈਸਟ ਰਿਲੀਫ ਉਹਨਾਂ ਲੋਕਾਂ ਨੂੰ ਦੇ ਸਕਦੇ ਆ ਉਹ ਦੇਣੀ ਚਾਹੀਦੀ ਆ।
ਸੋ ਬਹੁਤ ਬਹੁਤ ਧੰਨ ਤੁਸੀਂ ਦੇਖੇ PUKAAR ਟੀਵੀ, ਕੈਮਰਾਮੈਨ ਰਕੇਸ਼ ਜੀਵਨ ਚੱਕ ਤੋਂ ਬਲਜਿੰਦਰ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।